ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ ਸਾਰਿਆਂ ਨੂੰ। ਇੱਕ ਵਾਰ ਫੇਰ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਬਾਤਾਂ ਪਾਉਣੀਆਂ।
ਤੁਸੀਂ ਬਹੁਤ ਪਿਆਰ ਦਿੰਦੇ ਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਦਾਂ ਹੀ ਪਿਆਰ ਦਿੰਦੇ ਰਹੀਓ ਤੇ ਇੱਦਾਂ ਹੀ ਆਪਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਰਹੀਏ, ਹੈ ਨਾ, ਤੇ ਸਾਨੂੰ ਬਹੁਤ ਚੰਗਾ ਲੱਗਦਾ।
ਹਾਂਜੀ।
ਤੇ ਸਾਡੇ ਲਈ ਤੁਸੀਂ ਬਹੁਤ ਇੱਕ ਸਪੈਸ਼ਲ ਹੋ ਗਏ ਆ, ਤੁਹਾਡੇ ਸਾਥ ਦੀ ਸਾਨੂੰ ਬਹੁਤ ਜ਼ਰੂਰਤ ਹੈ, ਹੈ ਨਾ।
ਹਾਂਜੀ।
ਤੇ ਇੱਦਾਂ ਹੀ ਤੁਸੀਂ ਆਉਂਦੇ ਰਹੀਓ, ਇੱਦਾਂ ਹੀ ਆਪਾਂ ਗੱਲਾਂ ਬਾਤਾਂ ਕਰਦੇ ਰਹੀਏ, ਹੈ ਨਾ।
ਬਿਲਕੁਲ।
ਤੇ ਹੁਣ ਆਪਾਂ ਸਭ ਤੋਂ ਪਹਿਲਾਂ ਦਿੰਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਹੈਗੀ ਆ ਆਪਣੀ, ਬਾਪੂ ਬੈਠਾ ਇੱਕ ਜਗ੍ਹਾ, ਬੀਬੀ ਫਿਰਦੀ ਜਗ੍ਹਾ ਜਗ੍ਹਾ। ਤੇ ਇਹਦਾ ਜਵਾਬ ਹੈਗਾ ਜੀ ਤਾਲਾ ਤਾਂ ਚਾਬੀ।
ਤਾਲਾ ਤੇ ਚਾਬੀ। ਕਈ ਵਾਰੀ ਬਾਤ ਸੌਖੀ ਵੀ ਹੁੰਦੀ, ਕਈ ਵਾਰੀ ਔਖੀ ਵੀ ਹੁੰਦੀ, ਨਹੀਂ ਵੀ ਪਤਾ ਲੱਗਦਾ, ਪਰ ਫਿਰ ਵੀ ਤੁਹਾਡਾ ਬਹੁਤ ਸ਼ੁਕਰਾਨਾ, ਤੁਸੀਂ ਬਹੁਤ ਪਿਆਰ ਦਿੰਦੇ ਆ।
ਹਾਂਜੀ, ਬਹੁਤ ਸਾਨੂੰ ਲਾਈਕ ਕਰਦੇ ਆ ਸਾਡੀਆਂ ਵੀਡੀਓ ਦਾ ਬਹੁਤ, ਮਤਲਬ ਸਾਨੂੰ ਵਧੀਆ ਲੱਗਦਾ ਕਮੈਂਟ ਆਉਂਦੇ ਜਦੋਂ ਤੁਹਾਡੇ।
ਹਾਂ, ਬਿਲਕੁਲ ਬਿਲਕੁਲ। ਸਾਰਿਆਂ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਦੇ ਹਾਂ ਜਿਹਨਾਂ ਨੇ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ।
ਇੱਥੇ ਹੈ ਜੀ ਪੰਜਾਬੀ ਕਿਚਨ ਬਲੌਗ, ਯੂਪੀ ਦੇ ਪੰਜਾਬੀ ਪਿੰਡ, ਬਲਵਿੰਦਰ ਕੌਰ, ਕੁਲਵੰਤ ਕਲਸੀ।
ਹਾਂਜੀ। ਹਾਂਜੀ। ਹਾਂਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਕੋਸ਼ਿਸ਼ ਕਰਕੇ ਬਾਤ ਦਾ ਜਵਾਬ ਦਿੱਤਾ।
thank you ਜੀ ਸਾਰਿਆਂ ਦਾ।
ਇੱਦਾਂ ਹੀ ਹੱਸਦੇ ਖੇਡਦੇ ਰਹੀਏ, ਇੱਦਾਂ ਹੀ ਆਪਾਂ ਇੱਕ ਦੂਜੇ ਨੂੰ ਮਿਲਦੇ ਰਹੀਏ, ਤੇ ਸਾਰਿਆਂ ਤੋਂ ਵੱਡੀ ਗੱਲ ਆ ਤੰਦਰੁਸਤੀ, ਹੈ ਨਾ।
ਹਾਂਜੀ।
ਤੰਦਰੁਸਤ ਰਹੀਏ ਤੇ ਖੁਸ਼ ਰਹੀਏ, ਹੈ ਨਾ।
ਬਿਲਕੁਲ।
ਤੇ ਇੱਦਾਂ ਹੀ ਆ। ਮੈਂ ਇੱਕ ਤੁਹਾਨੂੰ ਗੱਲ ਦੱਸਦਾ, ਇੱਦਾਂ ਇੱਕ ਯਾਰ ਦੋਸਤ ਆਪਣੇ ਨਾ, ਯਾਰ ਦੋਸਤ ਨੂੰ ਮਿਲਿਆ, ਦੋਸਤ ਨੂੰ ਕਹਿੰਦਾ, ਯਾਰ ਮੈਨੂੰ ਪਤਾ ਲੱਗਾ ਤੂੰ ਕੱਲ੍ਹ ਹੈ ਨਾ ਆਪਰੇਸ਼ਨ ਕਰਾਏ ਤੋਂ ਬਗੈਰ ਹੀ ਹਸਪੀਟਲ ਤੋਂ ਭੱਜਿਆ ਆ।
ਹੂੰ। ਅੱਛਾ।
ਉਹ ਕਹਿੰਦਾ, ਯਾਰ ਆਹੋ ਭੱਜਿਆ ਆ। ਕਹਿੰਦਾ ਨਰਸ ਕਹਿੰਦਾ ਬਾਰ ਬਾਰ ਇਹ ਕਹੀ ਜਾਂਦੀ ਸੀ, ਘਬਰਾਓ ਨਾ, ਦਿਲ ਨਾ ਛੱਡੋ, ਛੋਟਾ ਜਿਹਾ ਆਪਰੇਸ਼ਨ ਆ, ਤੁਸੀਂ ਬਿਲਕੁਲ ਨਾ ਦਿਲ ਛੱਡੋ।
ਹੂੰ। ਹੂੰ। ਹੂੰ।
ਤੇ ਕਹਿੰਦਾ ਫੇਰ ਕਿਹੜੀ ਗੱਲ ਸੀ ਤੇ ਤੂੰ ਦਿਲ ਕਾਹਲੀ ਛੱਡਿਆ, ਹੈ ਨਾ, ਤੂੰ ਕਾਹਲੀ ਭੱਜਿਆ?
ਹੂੰ। ਹੂੰ।
ਕਹਿੰਦਾ ਉਹ ਮੈਨੂੰ ਨਹੀਂ ਸੀ ਕਹਿ ਰਹੀ, ਉਹ ਡਾਕਟਰ ਨੂੰ ਕਹਿ ਰਹੀ ਸੀ। ਹੁਣ ਅੱਜ ਮੈਂ ਦੇਖਦਾ ਸੀਗਾ ਇੱਧਰ ਉੱਧਰ ਤੇ ਸਾਡੇ ਘਰ ਵੀ ਵੱਡਾ ਸਾਰਾ ਲਿਫਾਫਾ ਮਿਲਿਆ ਮੈਨੂੰ, ਉਹਦੇ 'ਚ ਵੀ ਪਤਾ ਨਹੀਂ ਕੀ ਲਿਆਂਦਾ।
ਹੂੰ।
ਅੱਜ ਕੀ ਸ਼ਾਪਿੰਗ ਕੀਤੀ ਮੈਡਮ ਜੀ, ਦੱਸੋ?
ਕੁਛ ਲਿਆਂਦਾ ਮੈਂ ਤੁਹਾਨੂੰ ਕਿਉਂ ਦੱਸਾਂ।
ਬਸ ਬਸ ਆਹੀ ਆ, ਸ਼ਾਪਿੰਗ ਚੱਲਦੀ ਆ, ਪਤਾ ਨਹੀਂ ਧੜਾ ਧੜ ਪਤਾ ਨਹੀਂ ਕੀ ਆਉਂਦਾ। ਬੁੜੀਆਂ ਦੇ ਸ਼ਾਪਿੰਗ ਨਹੀਂ ਨਿਬੜਦੀ, ਬੰਦਿਆਂ ਦੇ ਕੋਲ ਉਹੀ ਵਿਚਾਰਾ ਆਹੀ ਜੋ ਹੈਗਾ ਪਾ ਲਈਦਾ, 25 ਸਾਲੀ ਜਿਹੜੀ ਚੀਜ਼ ਪਈ ਆ, ਕੋਈ ਕਦੀ ਛੋਟੀ ਕਰਾ ਲਈਦੀ, ਕਦੀ ਉਹਨੂੰ ਵੱਡੀ ਕਰਾ ਲਈਦਾ, ਤੇ ਬਸ ਪਾ ਲਈਦੀ ਆ।
ਹੂੰ।
ਹੁਣ ਕੀ ਲਿਆਂਦਾ ਅੱਜ ਦੱਸੋ?
ਪਸੰਦ ਆ ਗਿਆ ਸੀ ਕੁਛ ਰਾਹ 'ਚ।
ਬਸ ਸੂਟ ਲੈ ਆਂਦੇ, ਸੂਟ ਲੈ ਬੁੜੀਆਂ ਸੂਟ ਲਈ ਜਾਂਦੀਆਂ ਕਿਤੇ ਵੀ।
ਲੈਣ ਤਾਂ ਕੁਛ ਹੋਰ ਗਿਆ ਸੀ ਪਰ ਰਸਤੇ 'ਚ ਪਸੰਦ ਆ ਗਿਆ ਕੁਛ।
ਹਾਂ ਹਾਂ, ਕਈ ਵਾਰੀ ਗੋਲ ਗੱਪਿਆਂ ਦੇ ਖਾਣ ਦੇ ਬਹਾਨੇ ਸੂਟ ਲੈ ਆਉਂਦੀਆਂ।
ਹਾਂ, ਸਹੀ ਗੱਲ ਆ।
ਹਾਂ,
ਸੇਲ ਲੱਗੀ ਸੀਗੀ ਉੱਥੇ ਫੇਰ।
ਬਸ ਸੇਲ, ਉਹ ਸੇਲ ਕਿੱਥੇ ਲਾਈ ਹੁੰਦੀ ਉਹਨਾਂ।
ਫੇਰ ਕੀ ਕਰਦੇ?
ਸੂਟ ਚੱਕ ਕੇ ਲਾ ਕੇ ਦੇਖਣਗੇ, ਆਹ ਭਾਬੀ ਜੀ ਦੇਖੋ ਤੁਹਾਨੂੰ ਕਿੰਨਾ ਜੱਚਦਾ, ਇਹ ਤੁਹਾਡੇ ਲਈ ਆ ਸੂਟ, ਅਸੀਂ ਘਰ ਇੱਦਾਂ ਦੇ ਦੋ ਲਗਾਏ ਆ, ਬੜੇ ਸੋਹਣੇ ਆ ਸੂਟ।
ਹੂੰ। ਹੂੰ।
ਬਸ ਬੁੜੀਆਂ ਦਵਾ ਦਵ, ਉਹ ਖੁਸ਼, ਉਹਨਾਂ ਨੂੰ ਤਰੀਕਾ ਹੈ ਖੁਸ਼ ਕਰਨ ਦਾ।
ਹੂੰ।
ਬੁੜੀਆਂ ਦਵਾ ਦਵ ਫਿਰ ਲੈ ਲੈਂਦੀਆਂ ਸੂਟ, ਹਨਾ, ਤੇ ਘਰ ਨੂੰ ਆ ਜਾਂਦੇ, ਕੀ ਕਰੀਏ ਹੁਣ।
ਹੂੰ। ਹੁਣ ਕੀ ਕਰੀਏ, ਮਜਬੂਰੀ ਆ ਨਾ, ਫੇਰ ਸਾਡਾ ਦਿਲ ਕਰਦਾ ਸੂਟ ਲੈਣ ਨੂੰ ਤਾਂ ਸੂਟ ਲੈ ਆਈਦੇ ਆ।
ਹੂੰ
ਫੇਰ ਜੇ ਬੁੜੀਆਂ ਸੂਟ ਲੈਣੋਂ ਹਟ ਜਾਣ ਤਾਂ ਦੁਕਾਨਾਂ ਬੰਦ ਹੋ ਜਾਣ ਸਾਰੀਆਂ।
ਹੂੰ ਦੁਕਾਨਾਂ ਹੀ ਸਾਰੀਆਂ ਸੂਟਾਂ ਦੀਆਂ, ਬਾਜ਼ਾਰ 'ਚ ਜਾਓ ਸਾਰੀਆਂ ਸ਼ਾਪਾਂ ਜਿਹੜੀਆਂ ਸੂਟਾਂ ਦੀਆਂ ਹੀ ਆ।
ਫੇਰ ਲੇਡੀਜ਼ ਦੇ ਸਿਰ 'ਤੇ ਚੱਲਦੀਆਂ, ਸਾਰਾ ਬਾਜ਼ਾਰ ਲੇਡੀਜ਼ ਦੇ ਸਿਰ 'ਤੇ ਚੱਲਦਾ।
ਬੰਦਾ ਦਾ ਕੋਈ ਉੱਥੇ ਕਮੀਜ਼ ਪੈਂਟ ਵਾਲੀ ਜਿਹੜੀ ਸ਼ੌਪ ਆ ਨਾ, ਉਹ ਇੱਕ ਹੁੰਦੀ, ਉੱਥੇ ਬੰਦਾ ਵੀ ਕੋਈ ਖੜਾ ਵੀ ਨਹੀਂ ਹੁੰਦਾ ਯਾਰ।
ਉਹ ਇੱਕ ਹੁੰਦੀ ਆ ਤੇ ਸੂਟਾਂ ਵਾਲੀਆਂ 10 ਹੁੰਦੀਆਂ।
ਹਾਂ, ਉਹ ਕੋਈ ਲੈ ਹੀ ਨਹੀਂ ਰਿਹਾ ਹੁੰਦਾ, ਉਹਦੇ ਵਿਚਾਰੀ ਦੇ ਕੋਈ ਰਸ਼ ਨਹੀਂ ਹੁੰਦਾ। ਉਹ ਬੈਠਾ ਹੁੰਦਾ, ਕਿਉਂਕਿ ਬੰਦਿਆਂ ਨੇ ਜਿਹੜੀ ਕਮੀਜ਼ ਲੈ ਲਈ 5-5 ਸਾਲ ਚਲਾਉਣੀ ਹੈ, ਤੇ ਬੁੜੀਆਂ ਦਾ ਹੀ ਹੁੰਦਾ।
ਹਾਂਜੀ। ਹੂੰ
ਫਿਰ ਸੂਟਾਂ ਨੂੰ ਇਦਾਂ ਆ ਵੀ ਮੂੰਹ ਤਾਂ ਹੀ ਚੱਕਿਆ ਹੁੰਦਾ ਆ, ਥੱਲੇ ਭਾਵੇਂ ਜੋ ਮਰਜ਼ੀ ਟੋਆ ਹੋਵੇ, ਜੋ ਮਰਜ਼ੀ ਹੋਵੇ, ਉੱਥੇ ਡਿੱਗ ਪੈਣਾ।
ਹੂੰ। ਉੱਥੇ ਡੱਪਣ।
ਸੋ ਉਹ ਤਾਂ ਨੂੰ ਦੇਖੀ ਜਾਣਾ, ਸੂਟ ਟੰਗੇ ਦੇਖੀ ਜਾਣਾ।
ਸਹੀ ਗੱਲ ਆ।
ਤੁਸੀਂ ਮਤਲਬ ਤੁਸੀਂ ਦੂਰ ਕਿਸੇ ਦੀ ਕੀ ਗੱਲ, ਮੈਂ ਤੁਹਾਨੂੰ ਆਪਣੇ ਘਰ ਦੀ ਗੱਲ ਸੁਣਾਉਣਾ ਹਨ।
ਹੂੰ
ਇੱਦਾਂ ਹੀ ਇੱਕ ਜਗ੍ਹਾ ਅਸੀਂ ਗਏ ਸੀਗੇ ਮਾਰਕੀਟ ਦੇ ਵਿੱਚ, ਇਹ ਸ਼ਾਪਿੰਗ ਸ਼ੂਪਿੰਗ ਕਰਨ ਲੱਗ ਪਈ, ਤੇ ਮੈਂ ਉੱਥੇ ਇੱਕ ਸਾਈਡ 'ਤੇ ਚੇਅਰ ਪਈ ਸੀ, ਉਸ ਅੱਜ ਕੱਲ੍ਹ ਜਿਹੜੀਆਂ ਰੋਡਾਂ 'ਤੇ ਰੱਖੀਆਂ ਹੋਈਆਂ ਹੈ ਨਾ ਸਾਈਡ ਸੂਟ 'ਤੇ, ਉੱਤੇ ਬੈਠ ਗਿਆ ਹੈ ਨਾ। ਅਤੇ ਉਹ ਮੂਹਰੇ ਮੇਰੇ ਉਹ ਜਿੱਥੇ ਚੇਅਰ ਸੀ ਮੂਹਰੇ ਉਹਦੇ ਛੋਟੀ ਜਿਹੀ ਨਾਲੀ ਸੀਗੀ।
ਹੂੰ
ਹਾਂ, ਅਤੇ ਸਾਨੂੰ ਕੀ ਪਤਾ ਵੀ ਇਹ ਨਾਲੀ ਨੇ ਸਾਡੇ ਨਾਲ ਅੱਜ ਕੁਛ ਮਤਲਬ ਵਾਪਰ ਜਾਣਾ ਇਸ ਨਾਲੀ ਦੀ ਵਜ੍ਹਾ ਨਾਲ।
ਹੂੰ ਹੂੰ।
ਅਤੇ ਇਹ ਮਤਲਬ ਸੂਟ ਸਾਟ ਖਰੀਦ ਕੇ ਆਈ ਸ਼ਾਪਿੰਗ ਕਰਕੇ, ਅਤੇ ਮੇਰੇ ਵੱਲ ਨੂੰ ਤੁਰੀ ਜਾਵੇ ਅਤੇ ਨਾਲੀ ਦੇਖੀ ਨਹੀਂ, ਅਤੇ ਆਉਂਦਿਆਂ ਨੂੰ ਸਿੱਧਾ ਇਹਦਾ ਪੈਰ ਉਹ ਪਹਿਲਾਂ ਨਾਲੀ 'ਚ ਪੈ ਗਿਆ, ਮੂੰਹ ਤਾਂ ਚੱਕਿਆ ਸਿੱਧਾ ਉਹ ਨਾਲੀ 'ਚ ਪੈ ਗਿਆ, ਅਤੇ ਇਹ ਸਿੱਧੀ ਮੇਰੇ ਚਰਨਾਂ 'ਚ ਡਿੱਗ ਪਈ।
ਸਹੀ ਗੱਲ ਆ, ਫਿਰ ਚੰਗਾ ਹੋ ਗਿਆ ਨਾ।
ਹਾਂ, ਤਾਂ ਮੈਂ ਕਿਹਾ ਚੱਲ ਵੀ ਸ਼ੁਕਰ ਹੈ ਇਸ ਬਹਾਨੇ ਅੱਜ ਇਹ ਮੇਰੇ ਪੈਰਾਂ 'ਚ ਤਾਂ ਪਈ ਨਾ, ਇਹਨੇ ਕਦੀ ਮੇਰੇ ਪੈਰੀਂ ਹੱਥ ਲਾਈ।
ਆਸ਼ੀਰਵਾਦ ਦੇ ਦੇਣਾ ਸੀ ਫੇਰ।
ਮੈਂ ਦਿੱਤਾ ਆਸ਼ੀਰਵਾਦ, ਮੈਂ ਕਿਹਾ ਸੁਖੀ ਰਹੋ, ਕਦੀ ਪੈਰਾਂ 'ਚ ਪਈ ਨਹੀਂ ਹੈ ਮੇਰੇ।
ਨਹੀਂ ਪਤਾ ਕੀ,
ਮੈਂ ਤਾਂ ਰੱਬ ਅੱਗੇ ਮੈਂ ਕਿਹਾ ਚਲੋ ਤੁਸੀਂ ਜਿੱਦਾਂ ਮਰਜ਼ੀ, ਰੱਬ ਕਈ ਵਾਰੀ ਬੰਦੇ ਨੂੰ ਸਿੱਟ ਲੈਂਦਾ, ਸਿੱਟ ਕੇ ਪੈਰਾਂ 'ਚ ਅਗਲਾ ਕਹਿੰਦਾ ਪੈਰੀਂ ਹੱਥ ਲਾਓ।
ਸਹੀ ਗੱਲ ਆ।
ਅਤੇ ਉੱਦਣ
ਹੁਣ ਕਰਵਾ ਚੌਥ ਦਾ ਵਰਤ ਮੈਂ ਰੱਖਦੀ ਨਹੀਂ, ਉਹ ਕਿਸੇ ਬਹਾਨੇ ਤਾਂ ਕਰਨਾ ਹੀ ਪੈਣਾ ਸੀ।
ਹਾਂ ਉਹ ਫਿਰ ਉਹ ਰੱਬ ਨੇ ਉੱਦਣ ਹੈ ਨਾ ਪੈਰੀਂ ਹੱਥ ਮੇਰੇ ਲਵਾਤਾ, ਮੈਨੂੰ ਇੰਨੀ ਬਹੁਤ ਖੁਸ਼ੀ ਆ ਨਾ ਮੇਰੇ।
ਹਾਂ, ਪੈਰੀ ਹੱਥ ਲਾਤਾ।
ਹਾਂ, ਉੱਦਾਂ ਮੇਰੇ ਚਰਨਾਂ 'ਚ ਕਿੱਥੇ ਆਉਣਾ ਸੀਗਾ। ਆ ਇੱਦਾਂ ਦਾ ਹਾਲ ਆ, ਮਾਰੇ ਸ਼ਾਪਿੰਗ ਕਰਦੇ ਹੋ ਤਾਂ ਨੂੰ ਦੇਖੀ ਜਾਣਾ, ਤਾਂ ਥੱਲੇ ਤਾਂ ਦੇਖਣਾ ਹੀ ਨਹੀਂ।
ਚਲੋ ਕੋਈ ਨਾ। ਉਹ ਸੂਟ ਬੜੇ ਸੋਹਣੇ ਸੀਗੇ, ਪਤਾ ਫੇਰ ਤੁਹਾਨੂੰ ਪਤਾ ਤਾਂ ਹੈਗਾ, ਲੈ ਕੇ ਫੇਰ ਰਹਿ ਨਹੀਂ ਹੁੰਦਾ।
ਥਾਂ ਥਾਂ 'ਤੇ ਡਿੱਗੀ ਜਾਣਾ ਬੁੜੀਆਂ ਦੇ ਇਹ ਕੰਮ ਆ। ਸੂਟਾਂ ਦੇ ਪਿੱਛੇ ਲੱਤ ਭਾਵੇਂ ਤੜਾ ਲੈਣੀ ਹੈ।
ਹਾਂ, ਉਹ ਕੋਈ ਨਾ।
ਹਾਂ, ਇਹ ਤਾਂ ਹਾਲ ਇਹ ਵੀ ਆ ਵੀ ਨਾਲ ਵੀ ਚਲੋ ਘਰ ਵਾਲੇ ਨੂੰ ਵੀ ਕਿਤੇ ਪੈਂਟ ਕਮੀਜ਼ ਬੰਦੇ ਨੂੰ ਚਾਹੀਦੀ ਆ ਨਾ, ਉਹ ਵੀ ਤਾਂ ਨਾ ਸੂਟ ਹੀ ਸੂਟ, ਸੂਟ ਹੀ ਸੂਟ।
ਚਲੋ ਕੋਈ ਨਾ, ਗਾਂਹ ਤੋਂ ਲੈ ਆਇਆ ਕਰੂੰਗੀ।
ਆਹੋ, ਗਾਂਹ ਤੋਂ ਲਿਆ ਕਰੋ। ਉਹ ਵੀ ਫਿਰ ਉਹ ਲਿਆਉਂਦੀਆਂ ਬੁੜੀਆਂ, ਪਤਾ ਕਿਹੜਾ ਆ ਜਿਹੜਾ ਜਦੋਂ ਉਹ ਕਹਿੰਦੇ ਆ ਇੱਕ ਸੂਟ ਨਾਲ ਕਮੀਜ਼ ਫਰੀ, ਕਮੀਜ਼ ਫਰੀ ਆ, ਉਹ ਲੈ ਆਉਂਦੀਆਂ।
ਹਾਂ, ਇੱਕ ਕਮੀਜ਼ ਫਰੀ ਆ। ਹਾਂ, ਸਹੀ ਗੱਲ ਹੈ।
ਹਾਂ, ਉਹ ਲੈ ਆਉਂਦੀਆਂ, ਚੱਲ ਕਹਿਣਾ ਸੂਟ
ਮੈਂ ਸੂਟ ਸਮਾ ਲੂੰਗੀ 2000 ਦਾ ਤੇ ਨਾਲ 200 ਦੀ ਕਮੀਜ਼।
ਹਾਂ ਬਸ ਇੱਦਾਂ। 200 ਦੀ ਕਮੀਜ਼ ਵਾਲਾ ਉਹ ਦੇ ਦੇਣੀ ਬੰਦੇ ਨੂੰ। ਜਿਹੜੀ ਜਲੰਧਰ ਦੀ ਵੀ ਆ ਦੇਖ ਲਓ, ਕਰੋੜਾਂ ਰੁਪਈਆਂ ਦੀ ਮਾਰਕੀਟ ਸਾਰੀ ਸੂਟਾਂ 'ਤੇ ਹੀ ਆ, ਲੇਡੀ ਦੇ ਸਿਰ 'ਤੇ ਹੀ ਆ, ਹੈ ਨਾ।
ਲੇਡੀਜ਼ ਦੇ ਸਿਰ ਤੇ ਆ। ਹਾਂ, ਬਿਜ਼ਨਸ ਸਾਰਾ ਲੇਡੀਜ਼ ਦੇ ਸਿਰ ਤੇ ਆ।
ਤੁਸੀਂ ਦੇਖ ਲਓ ਮਤਲਬ ਬੰਦੇ ਕਿੰਨੇ ਲੁੱਟ ਹੋ ਰਹੇ ਆ, ਕਮਾਉਂਦਾ ਰਹਿੰਦਾ ਉਹ ਸੂਟਾਂ 'ਚ ਹੀ, ਅੱਧੀ ਕਮਾਈ ਸੂਟਾਂ 'ਚ ਚਲੇ ਜਾਂਦੀ ਹੈ।
ਤੁਸੀਂ ਇਹ ਸੋਚ ਲਓ, ਸਾਰੀ ਉਮਰ ਬੰਦਾ ਕਮਾਉਂਦਾ ਰਹਿੰਦਾ ਆ, ਪਰ ਉਹਦੀ ਉਹਦੀ ਸਾਰੀ ਕਮਾਈ
ਸੂਟਾਂ 'ਚ ਚਲੇ ਜਾਂਦੀ ਹੈ ਨਾ ਤੇ ਆਪ
ਸੂਟਾਂ 'ਚ। ਪਰ ਜੇ ਕੋਈ ਪਾਉਣ ਵਾਲੀ ਹੋਊਗੀ ਤਾਂ ਚੰਗਾ ਨਹੀਂ ਪਾਊਗੀ?
ਆਹੋ, ਇਹ ਤਾਂ ਹੈ, ਤੇ ਹਾਈ ਸੋਚ ਕੇ ਕਹੀਦਾ ਹਨਾ, ਤੇ ਜੇ ਕੋਈ ਪਾਉਣ ਵਾਲੀ ਹੈਗੀ ਆ ਤੇ ਚਲੋ ਹਨਾ ਪਾ ਲਵੇ।
ਹਾਂ, ਕਮਾਉਣਾ ਕਿਹਦੇ ਲਈ? ਇਦਾਂ ਆ ਕਿ ਕਹਿੰਦੇ ਵਾਈਫ ਨੂੰ ਖੁਸ਼ ਰੱਖਣਾ ਚਾਹੀਦਾ, ਉਹਨੂੰ ਨਵਾਂ ਨਵਾਂ ਸੂਟ ਲੈ ਕੇ ਦਿੰਦੇ ਰਹਿਣਾ ਚਾਹੀਦਾ।
ਉਹ ਲక్ష్ਮੀ ਨੂੰ ਕਹਿੰਦੇ ਖੁਸ਼ ਰੱਖੋ ਤੇ ਫਿਰ ਲక్ష్ਮੀ ਘਰ ਆਉਂਦੀ।
ਲక్ష్ਮੀ ਘਰ ਆਉਂਦੀ ਆ।
ਇਹ ਤਾਂ ਹੈ। ਬਿਲਕੁਲ ਬਿਲਕੁਲ।
ਚੱਲ ਕੋਈ ਨਾ, ਫਿਰ ਜ਼ਰੂਰੀ ਨਹੀਂ ਹੈਗਾ ਜ਼ਿਆਦਾ ਮਹਿੰਗਾ ਹੀ ਲੈ ਕੇ ਦੇਣਾ ਆ, ਥੋੜਾ ਸਸਤਾ ਲੈ ਦਿਓ ਭਾਵੇਂ, ਪਰ ਗਿਫਟ ਤਾਂ ਜ਼ਰੂਰ ਦੇਣਾ ਚਾਹੀਦਾ।
ਬਿਲਕੁਲ, ਬਿਲਕੁਲ।
ਕਦੀ ਬਰਥਡੇ ਹੋਵੇ ਤਾਂ, ਕਦੀ ਕੋਈ ਐਨੀਵਰਸਰੀ ਹੋਵੇ ਤਾਂ, ਕਿਸੇ ਕਿਸੇ ਪ੍ਰੋਗਰਾਮ ਤੇ ਵੀ ਚਲੋ ਕਦੀ ਕਦੀ ਲੈ ਦੇਣਾ ਚਾਹੀਦਾ ਹਨਾ।
ਨਹੀਂ, ਬਿਲਕੁਲ ਬਿਲਕੁਲ। ਚਲੋ ਕੋਈ ਗੱਲ ਨਹੀਂ ਜੀ, ਇਦਾਂ ਹੀ ਬਰਕਤ ਪੈਂਦੀ ਆ ਹਨਾ।
ਬਰਕਤ ਪੈਂਦੀ ਆ।
ਇਹਨਾਂ ਨੂੰ ਚਾਹੀਦਾ ਹੈ ਹਨਾ, ਲੇਡੀਜ਼ ਨੂੰ ਵੀ, ਕਿ ਸੂਟਾਂ ਤੇ ਥੋੜਾ ਜਿਹਾ ਖਰਚਾ ਆਪਣਾ ਘਟਾਉਣ ਹਨਾ, ਤੇ ਇੰਨੇ ਪੈਸੇ ਨਾ ਸੂਟਾਂ ਤੇ ਲਾਉਣ, ਥੋੜਾ ਜਿਹਾ ਬੰਦੇ ਦਾ ਵੀ ਸੋਚਣ ਹਨਾ।
ਠੀਕ ਹੈ।
ਤੇ ਇਦਾਂ ਹੀ ਆ। ਚਲੋ ਇਹੀ ਆ ਜੀ, ਆਪਣੀ ਸ਼ਾਪਿੰਗ ਦਾ ਖਿਆਲ ਰੱਖੋ ਤੇ ਸ਼ਾਪਿੰਗ ਘੱਟ ਕਰੋ ਸੂਟਾਂ ਬਾਰੇ, ਉਦਾਂ ਜਾ ਕੇ ਬੰਦਾ ਫਿਰ ਘੁੰਮ ਆਵੇ, ਲੁੱਟ ਜ਼ਰੂਰ ਹੋਣਾ।
ਘੁੰਮ ਫਿਰ ਆਵੇ। ਚਲੋ ਹਾਂ, ਇਹ ਜ਼ਰੂਰੀ ਆ ਕਿ ਹਫਤੇ 'ਚ ਇੱਕ ਦਿਨ ਤੁਸੀਂ ਜ਼ਰੂਰ ਘੁੰਮਣ ਜਾਓ ਬਾਹਰ ਕਿਤੇ ਨਾ ਕਿਤੇ, ਹਸਬੈਂਡ ਵਾਈਫ ਦੋਨੋਂ ਹਨਾ।
ਘੁੰਮਣ ਜ਼ਰੂਰ ਜਾਓ ਇੱਕ ਦਿਨ।
ਤੇ ਜਿੱਦਾਂ ਕਿ ਅੱਜ ਕੱਲ ਮੈਂ ਕਈ ਫੈਮਲੀਆਂ 'ਚ ਦੇਖਿਆ ਕਿ ਬਾਹਰ ਨਹੀਂ ਜਾਂਦੇ, ਹਸਬੈਂਡ ਵਾਈਫ ਦੋਨੋਂ ਇਕੱਠੇ ਨਹੀਂ ਜਾਂਦੇ, ਜਾਂ ਕਹਿ ਲਓ ਥੋੜੇ ਜਿਹੇ ਸਿਆਣੇ ਹੋ ਗਏ ਆ ਤਾਂ ਹੁਣ ਅਸੀਂ ਇਕੱਠੇ ਹੋ ਕੇ ਨਹੀਂ ਜਾਣਾ ਬਾਹਰ ਹਨਾ, ਨਹੀਂ ਲੈ ਕੇ ਜਾਣਾ ਇਹਨੂੰ, ਇਹਨੂੰ ਸੂਟ ਲੈ ਕੇ ਦੇਣਾ, ਮੈਂ ਜਾ ਕੇ ਲਊਂਗਾ, ਆਪੇ ਜਾ ਕੇ ਲੈ ਆ ਜਾ ਕੇ, ਮੈਂ ਨਹੀਂ ਜਾਣਾ ਤੇਰੇ ਨਾਲ ਹਨਾ। ਪਿੱਛੇ ਸਕੂਟਰ ਦੇ ਪਿੱਛੇ ਬਿਠਾਉਣ ਨੂੰ ਵੀ ਸ਼ਰਮ ਮਹਿਸੂਸ ਹੁੰਦੀ ਆ ਕਿ ਇਹਨੂੰ ਕਿੱਦਾਂ ਲੈ ਕੇ ਜਾਵਾਂ ਹਨਾ।
ਇੱਕ ਦੂਜੇ ਦੀ ਚੁਆਇਸ ਹੁੰਦੀ ਆ, ਪਸੰਦ ਕਰਾ ਕੇ ਆਵੇ ਹਨਾ ਵੀ ਆਹ ਲੈ ਲਓ ਜੀ ਤੁਸੀਂ, ਆਹ ਲੈ ਲਓ।
ਇਹ ਹੋਣਾ ਚਾਹੀਦਾ ਆ ਨਾ, ਇਹ ਥੋੜਾ ਜਿਹਾ ਦੇਖਣਾ ਚਾਹੀਦਾ।
ਤੇ ਚਲੋ ਜੀ ਹਨਾ, ਇਹੀ ਸੀ ਅੱਜ ਆਪਦੀਆਂ ਗੱਲਾਂ ਬਾਤਾਂ, ਤੇ ਹੁਣ ਆਪਾਂ ਪਾਉਂਦੇ ਹਾਂ ਅੱਜ ਦੀ ਬਾਤ।
ਅੱਜ ਦੀ ਬਾਤ ਹੈਗੀ ਆ ਜੀ, ਕਾਲੀ ਕਲੂਟੀ ਮਿੱਠੇ ਉਹਦੇ ਬੋਲ, ਘਰ ਉਹਦਾ ਹੈ ਨਹੀਂ ਰਹਿੰਦੀ ਅੰਬਾਂ ਕੋਲ। ਇਹ ਹੁਣ ਤੁਸੀਂ ਦੇਖ ਲਿਓ, ਬੜੀ ਸੋਹਣੀ ਬਾਤ ਆ ਇਹ ਤਾਂ, ਬਹੁਤ ਹੀ ਸੋਹਣਾ ਜਵਾਬ ਆ ਇਹਦਾ।
ਇਹ ਤੁਸੀਂ ਸਾਰਿਆਂ ਨੇ ਲੱਭ ਲੈਣੀ ਹੈ ਜਿੱਥੋਂ ਤੇ
ਹਾਂਜੀ, ਹੁਣ ਤੁਸੀਂ ਲੱਭ ਲੈਣੀ ਹੈ ਸਾਰਿਆਂ ਨੇ।
ਸਾਰਿਆਂ ਨੇ ਲੱਭ ਲੈਣੀ ਹੈ, ਇਹ ਬਾਤ ਦਾ ਜਵਾਬ ਤੁਹਾਨੂੰ ਆ ਜਾਣਾ, ਪੱਕੀ ਗੱਲ ਹੈ।
ਹਾਂਜੀ, ਹਾਂਜੀ, ਬਿਲਕੁਲ।
ਤੇ ਚਲੋ ਜੀ ਹਨਾ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਤੇ ਆਪਾਂ ਮਿਲਦੇ ਹਾਂ ਫਿਰ ਅਗਲੇ ਹਫਤੇ। ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਜੀ।